ਸਾਹਿਬ ਜੀ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਉਹਨਾਂ ਨੂੰ ਪਹਿਨਾਉਂਦੇ ਨੇ। ਔਰ ਮੇਰੇ ਪਾਤਸ਼ਾਹ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ, ਉਹ ਇੰਨੀ ਕਿਰਪਾ ਕਰਦੇ ਨੇ ਕਿ ਉਹ ਨਵੀਂ ਇੱਕ ਰਚਨਾ ਕਰਦੇ ਨੇ। ਉਹ ਰਚਨਾ ਕਿਹੜੀ ਹੈ? ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਰਚਨਾ ਮੇਰੇ ਪਾਤਸ਼ਾਹ ਕਰਦੇ ਨੇ। ਔਰ ਇਹ ਖਬਰਾਂ ਜਦੋਂ ਮੁਗਲਾਂ ਤੱਕ ਪਹੁੰਚੀਆਂ ਕਿ ਜਿਹੜੇ ਗੁਰੂ ਨੂੰ ਅਸੀਂ ਤੱਤੀਆਂ ਤਵੀਆਂ ਤੇ ਬਿਠਾ ਕੇ, ਤੱਤੇ ਰੇਤੇ ਸੀਸ ਵਿੱਚ ਪਾ ਕੇ, ਤੱਤੇ ਪਾਣੀਆਂ ਦੇ ਵਿੱਚ ਬਾਲ ਕੇ, ਤੱਤੀਆਂ ਲੋਹਾਂ ਤੇ ਬਿਠਾ ਕੇ ਸ਼ਹੀਦ ਕਰ ਦਿੱਤਾ ਹੈ, ਅੱਜ ਉਹਦਾ ਛੋਟਾ ਜਿਹਾ ਨੌਜਵਾਨ ਹੈ ਬੇਟਾ ਹਰਗੋਬਿੰਦ, ਜਿਹਦਾ ਨਾਮ ਉਹਨਾਂ ਨੇ ਦੱਸਿਆ, ਕਹਿੰਦੇ ਕਿ ਉਹ ਗੁਰਤਾ ਗੱਦੀ ਦਾ ਮਾਲਕ ਬਣ ਗਿਆ ਤੇ ਉਹਨੇ ਸਾਡੇ ਦਿਲ ਨੂੰ ਵਲੌਂਦਰਨਾ ਸ਼ੁਰੂ ਕਰ ਦਿੱਤਾ ਹੈ। ਉਹ ਤਖਤ ਬਿਠਾ ਕੇ ਬਣਾ ਕੇ ਬਹਿ ਗਿਆ। ਉਹ ਕਹਿੰਦਾ ਹੈ, ਸਰਕਾਰੀ ਤਖਤਾਂ ਦੇ ਨਾਲੋਂ ਉੱਚਾ ਤਖਤ ਨਹੀਂ ਅਸੀਂ ਬਣਨ ਦੇਣਾ। ਔਰ ਜਿੱਥੇ ਅਸੀਂ ਐਲਾਨ ਕੀਤਾ ਸੀ, ਉਹ ਅਸੀਂ ਉੱਚੀਆਂ ਥਾਵਾਂ ਤੇ ਕਿਸੇ ਨੂੰ ਬੰਦਗੀ ਭਗਤੀ ਨਹੀਂ ਕਰਨ ਦੇਵਾਂਗੇ। ਉਹਨਾਂ ਨੇ ਬਹੁਤ ਵੱਡਾ ਉੱਚਾ ਤਖਤ ਸਜਾ ਦਿੱਤਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਸੋਭਾ ਪਾ ਰਹੇ ਨੇ ਅਕਾਲ ਤਖਤ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ। ਤੇ ਇੱਥੇ ਮੇਰੇ ਪਾਤਸ਼ਾਹ ਇੱਕ ਹੁਕਮਨਾਮਾ ਜਾਰੀ ਕਰਦੇ ਨੇ। ਦੀਨ ਦੁਨੀਆ ਦੇ ਮਾਲਕ ਨੇ ਆਖਿਆ, ਹੁਣ ਵੀਰ ਰਸ ਦੀਆਂ ਕਵਿਤਾ ਤੁਹਾਨੂੰ ਢਾਡੀ ਸੁਣਾਇਆ ਕਰਨਗੇ, ਤੁਹਾਡਾ ਠੰਡਾ ਖੂਨ ਜਿਹੜਾ ਇਹਨੂੰ ਗਰਮ ਢਾਡੀ ਕਰਿਆ ਕਰਨਗੇ। ਨੱਥਾ ਤੇ ਅਬਦੁੱਲਾ ਦੋ ਢਾਡੀ ਸੁਰ ਸਿੰਘ ਤੋਂ ਮੰਗਾਏ। ਬਹਾਦਰ ਬਾਬਾ ਬਿਧੀ ਚੰਦ ਜੀ ਨੂੰ ਆਖਿਆ ਕਿ ਬਹਾਦਰ ਬਾਬਾ ਬਿਧੀ ਚੰਦਾ, ਤੇਰੇ ਨਗਰ ਤੋਂ, ਉਹ ਸੁਰ ਸਿੰਘ ਨਗਰ ਤੋਂ ਦੋ ਢਾਡੀਆਂ ਦੀ ਸੇਵਾ ਵਿੱਚ ਤੇਰੀ ਡਿਊਟੀ ਲੱਗਦੀ ਹੈ। ਪਾਤਸ਼ਾਹ ਨੇ ਜਦੋਂ ਡਿਊਟੀ ਲਾਈ ਤੇ ਬਹਾਦਰ ਬਾਬਾ ਬਿਧੀ ਚੰਦ ਜੀ ਕਹਿਣ ਲੱਗੇ, ਨੱਥ ਖਾਨ ਨੂੰ, ਅਬਦੁੱਲ ਖਾਨ ਨੂੰ ਅਸੀਂ ਦੱਸ ਕੇ ਆਵਾਂਗੇ, ਉਹ ਆ ਜਾਣਗੇ ਪਾਤਸ਼ਾਹ। ਗੁਰੂ ਸਾਹਿਬ ਜੀ ਕਹਿਣ ਲੱਗੇ, ਇਸ ਤਰ੍ਹਾਂ ਨਹੀਂ, ਉਹਨਾਂ ਨੇ ਬੜੇ ਸਤਿਕਾਰ ਨਾਲ ਗੁਰੂ ਦੀ ਸੋਭਾ ਕਰਨੀ ਹੈ, ਉਹਨਾਂ ਨੇ ਵਾਰਾਂ ਗਾਇਨ ਕਰਨੀਆਂ ਨੇ, ਠੰਡੇ ਹੋਏ ਖੂਨ ਨੂੰ ਗਰਮ ਕਰਨਾ ਹੈ, ਉਹਨਾਂ ਨੂੰ ਸਤਿਕਾਰ ਨਾਲ ਲਿਆਉਣਾ ਹੈ। ਗੁਰੂ ਸਾਹਿਬ ਨੇ ਹਾਥੀਆਂ ਤੇ ਸਵਾਰ ਕਰਕੇ ਢਾਡੀਆਂ ਨੂੰ ਲਿਆਂਦਾ। ਗੁਰੂ ਪਿਆਰੀ ਸਾਧ ਸੰਗਤ ਜੀ, ਰੋਜ਼ ਦੀਵਾਨ ਸਜਣਾ ਸ਼ੁਰੂ ਹੋਇਆ, ਸੰਗਤਾਂ ਦੀਵਾਨ ਸਰਵਣ ਕਰਦੀਆਂ ਨੇ, ਔਰ ਠੰਡੇ ਖੂਨ ਗਰਮ ਹੋਣੇ ਸ਼ੁਰੂ ਹੋਏ। ਪਾਤਸ਼ਾਹ ਇਸ ਵੇਲੇ ਬੈਠੇ ਹੋਏ ਉਸ ਅਕਾਲ ਤਖਤ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਜਿਸ ਤਰ੍ਹਾਂ ਸੋਭਾ ਪਾ ਰਹੇ ਨੇ ਤੇ ਜੋ ਸੰਗਤਾਂ ਨੂੰ ਉਪਦੇਸ਼ ਦੇ ਰਹੇ ਨੇ, ਆਓ ਉਸ ਵੇਲੇ ਦਾ ਸੀਨ ਰਡਾਲੀਏ ਦਾ ਕਵੀਸ਼ਰੀ ਜਥਾ ਹੈ ਇੰਜ ਕਹਿ ਰਿਹਾ।
ਅਕਾਲ ਤਖਤ ਤੇ ਸੱਚੀਆਂ ਸੱਚੀਆਂ ਸਰਕਾਰਾਂ ਈ। ਅਕਾਲ ਤਖਤ ਤੇ ਸੱਚੀਆਂ ਸੱਚੀਆਂ ਸਰਕਾਰਾਂ ਈ।
ਅਕਾਲ ਤਖਤ ਤੇ ਸੱਚੀਆਂ ਸੱਚੀਆਂ ਸਰਕਾਰਾਂ ਈ। ਅਕਾਲ ਤਖਤ ਤੇ ਸੱਚੀਆਂ ਸੱਚੀਆਂ ਸਰਕਾਰਾਂ ਈ।
ਓ ਮੀਰੀ ਪੀਰੀ ਸੋਹਦੀਆਂ ਗਲ ਦੋ ਤਲਵਾਰਾਂ ਈ। ਮੀਰੀ ਪੀਰੀ ਸੋਹਦੀਆਂ ਗਲ ਦੋ ਤਲਵਾਰਾਂ ਈ।
ਓ ਮੀਰੀ ਪੀਰੀ ਸੋਹਦੀਆਂ ਗਲ ਦੋ ਤਲਵਾਰਾਂ ਈ। ਮੀਰੀ ਪੀਰੀ ਸੋਹਦੀਆਂ ਗਲ ਦੋ ਤਲਵਾਰਾਂ ਈ।
ਓ ਨੱਥਾ ਅਬਦਲ ਬੋਲਦੇ ਯੋਧਿਆਂ ਦੀਆਂ ਵਾਰਾਂ ਈ। ਨੱਥਾ ਅਬਦਲ ਬੋਲਦੇ ਯੋਧਿਆਂ ਦੀਆਂ ਵਾਰਾਂ ਈ।
ਓ ਨੱਥਾ ਅਬਦਲ ਬੋਲਦੇ ਯੋਧਿਆਂ ਦੀਆਂ ਵਾਰਾਂ ਈ। ਨੱਥਾ ਅਬਦਲ
ਓ ਕੌਮੀ ਜਜ਼ਬੇ ਜਾਗ ਪਏ, ਸਭ ਬਦਲ ਨਿਹਾਰਾਂ ਈ। ਕੌਮੀ ਜਜ਼ਬੇ ਜਾਗ ਪਏ, ਸਭ ਬਦਲ ਨਿਹਾਰਾਂ ਈ।
ਓ ਕੌਮੀ ਜਜ਼ਬੇ ਜਾਗ ਪਏ, ਸਭ ਬਦਲ ਨਿਹਾਰਾਂ।